ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਸਰਮੇਲ ਦੀ ਜ਼ਿੰਦਗੀ ਦੇ ਭਾਗ ਉਣੰਜਵੇਂ ਬਾਰੇ। ਸੋ ਭਾਗ ਅਠਤਾਲੀ ਵੀ ਤੁਸੀਂ ਵੇਖਿਆ ਵੀ ਜਿਹੜਾ ਵੇਦ ਹੁੰਦਾ ਹੈ, ਜਿਸ ਨੇ ਕਿ ਟੌਟ ਲੱਖੇ ਦਾ ਕੰਮ ਨਿਬੇੜਨਾ ਹੁੰਦਾ ਹੈ, ਉਹ ਆਪਣੇ ਨਾਲ ਨਵੇਂ ਸਾਥੀ ਜੋਰੇ ਹੋਰਾਂ ਨੂੰ ਲੈ ਲੈਂਦਾ ਹੈ। ਪਰ ਜੋਰੇ ਹੋਰੀ ਐਨੇ ਹੜੇ ਹੋਏ ਨਹੀਂ ਹੁੰਦੇ। ਲੱਖੇ ਟੌਟ ਦਾ ਉਹ ਕੰਮ ਤਾਂ ਕਰ ਦਿੰਦੇ ਨੇ, ਪਰ ਉਸ ਤੋਂ ਬਾਅਦ ਉਹ ਨਾਬਰ ਹੋ ਜਾਂਦੇ ਨੇ ਕਿ ਅਸੀਂ ਜਿਹੜਾ ਹੈਗਾ ਉਹ ਪਾਰਟੀ ਦੇ ਕਿਸੇ ਕਦਰਾਂ ਕੀਮਤਾਂ ਨੂੰ, ਕਿਸੇ ਰੂਲਾਂ ਨੂੰ ਨਹੀਂ ਮੰਨਣਾ, ਅਸੀਂ ਆਪਣੇ ਮਨ ਦੀਆਂ ਕਰਾਂਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹਨਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਜੋਰਾ ਆਪਣੇ ਸਾਥੀਆਂ ਦੀਆਂ ਸਾਰੀਆਂ ਗੱਲਾਂ ਸੁਣ ਕੇ ਬੋਲਿਆ ਵੀ ਜੇ ਮੇਰੇ ਗਲੋਂ ਬੰਦੂਕ ਲਹਾਉਣੀ ਹੈ ਤਾਂ ਸੰਤਾਂ ਦੀ ਸਮਾਧ ਉੱਤੇ ਚੱਲੋ, ਜਿੱਥੇ ਇਕੱਠੇ ਆਪਾਂ ਮਰਨ ਦੀਆਂ ਸਹੁੰਆਂ ਖਾਧੀਆਂ ਸਨ। ਧਰਮੇ ਨੇ ਦਨਾਲੀ ਗਲੋਂ ਲਾਹ ਕੇ ਦੋਹਾਂ ਹੱਥਾਂ ਵਿੱਚ ਘੁੱਟ ਲਈ, ਜਿਵੇਂ ਕਿਸੇ ਕੀਮਤ ਤੇ ਵੀ ਨਹੀਂ ਛੱਡੇਗਾ ਉਹ। ਜੋਰਾ ਸੰਤਾਂ ਦੀ ਸਮਾਧ ਦੇ ਨਾਂ ਤੋਂ ਕੰਬ ਗਿਆ। ਉਸ ਨੂੰ ਲੱਗਾ ਵੀ ਪਾਰਟੀ ਦੇ ਕਰੜੇ ਡਿਸਪਲਿਨ ਨਾਲੋਂ ਕਰਨੀ ਸੰਤਾਂ ਦਾ ਸਰਾਪ ਵੱਡਾ ਹੈ ਤੇ ਜੜ੍ਹਾਂ ਹੀ ਪੁੱਟ ਕੇ ਰੱਖ ਦੇਵੇਗਾ ਇਹ। ਉਸ ਦੀ ਪਤਲੀ ਹਾਲਤ ਮਾਸਟਰ ਨੇ ਤਾੜ ਲਈ ਸੀਗੀ। ਉਹਦੇ ਦਿਲ ਨੂੰ ਯਕੀਨ ਹੋ ਗਿਆ ਵੀ ਜ਼ੋਰਾ ਇਹਨਾਂ ਦਾ ਸਾਥ ਨਹੀਂ ਛੱਡ ਸਕਦਾ। ਉਸ ਨੇ ਇੱਕ ਪਲ ਸੋਚੇ ਬਿਨਾਂ ਵੀ ਉਹਨਾਂ ਸਾਰਿਆਂ ਨੂੰ ਤਿਆਗ ਦਿੱਤਾ। ਉਹ ਬੇਰੀ ਹੇਠੋਂ ਛੱਲੀ ਚੱਬਦਾ ਚੜ੍ਹਦੀ ਵੱਲ ਦੇ ਪਾਸੇ ਨੂੰ ਤੁਰ ਪਿਆ। ਜੋਰਾ ਉਸ ਨੂੰ ਆਵਾਜ਼ ਮਾਰ ਕੇ ਰੋਕ ਵੀ ਨਾ ਸਕਿਆ, ਪਰ ਉਹ ਕਰਮੇ ਧੜੇ ਨੂੰ ਸੁੱਜੇ ਮੂੰਹ ਨਾਲ ਆਨੇ ਪਾੜ-ਪਾੜ ਵੇਖਣ ਲੱਗ ਪਿਆ। ਹੁਣ ਧੜਿਆ ਤੂੰ ਚੰਗਾ ਨਹੀਂ ਕੀਤਾ, ਆਗੂ ਬਿਨਾਂ ਤਾਂ ਸਾਰੀ ਫੌਜ ਹਾਰ ਜਾਂਦੀ ਹੈ। ਅਸੀਂ ਤਿੰਨ ਕਿੰਨਾ ਕੁ ਚਿਰ ਪੁਲਿਸ ਨਾਲ ਅੜਾਂਗੇ? ਨਾਲੇ ਪਾਰਟੀ ਦੇ ਬੰਦਿਆਂ ਬਿਨਾਂ ਸਾਨੂੰ ਟਿਕਾਣਾ ਕੌਣ ਦਊਗਾ? ਸਾਡੀ ਆਗੂ ਆ ਹੈ। ਧਰਮੇ ਨੇ ਆਪਣੇ ਸੱਜੇ ਹੱਥ ਨਾਲ ਬੰਦੂਕ ਲਹਿਰਾਈ। ਤੇਰੀ ਪਾਰਟੀ ਦਾ ਰਾਹ ਗਲਤ ਹੈ। ਦਸਾਂ ਮਹੀਨਿਆਂ ਪਿੱਛੋਂ ਮੱਝ ਨੂੰ ਕੱਟਾ ਜੰਮ ਪੈਂਦਾ ਹੈ। ਤੇਰੀ ਪਾਰਟੀ ਦੇ ਅੰਦਰ ਚਰਬੀ ਸੂ ਗਈ ਹੈ, ਇਹਨੇ ਹੁਣ ਇਨਕਲਾਬ ਨਹੀਂ ਜੰਮਣਾ। ਉਹ ਤਿੰਨੇ ਗੱਲਾਂ ਕਰਦੇ ਲਹਿੰਦੀ ਵੱਲ ਤੁਰ ਗਏ। ਜੋਰਾ ਕੁਝ ਸਮਾਂ ਵੇਦ ਨਾਲ ਰਹਿ ਕੇ ਉਹ ਤਹਿਸੀਲ ਦੇ ਸਾਰੇ ਅੱਡਿਆਂ ਤੋਂ ਜਾਣੂ ਹੋ ਚੁੱਕਾ ਸੀਗਾ। ਉਸ ਸ਼ਾਮ ਉਹ ਹਰੀਏ ਵਾਲੇ ਆ ਗਏ। ਜੋਰਾ ਮਲਕੀਤ ਬੁੱਚੇ ਦੇ ਮੁਖਬਰ ਬਸੰਤ ਨੂੰ ਵੇਦ ਕਰਕੇ ਜਾਣ ਚੁੱਕਿਆ ਸੀਗਾ। ਬਸੰਤ ਉੱਥੋਂ ਦੀ ਪੰਚਾਇਤ ਦਾ ਮੈਂਬਰ ਵੀ ਸੀਗਾ। ਪ੍ਰੀਤੂ ਨੇ ਉਸ ਨੂੰ ਮਾਰਨ ਦਾ ਇਰਾਦਾ ਬਦਲ ਲਿਆ ਸੀਗਾ ਹੁਣ, ਕਿਉਂਕਿ ਮਿੰਦਰ ਦੀ ਪੁੱਛ ਪੜਤਾਲ ਵਿੱਚ ਬਸੰਤ ਨਹੱਕਾ ਸਾਬਤ ਹੋਇਆ ਸੀ। ਪਰ ਇਸ ਗੱਲ ਦਾ ਜੋਰਾ ਸਿੰਘ ਨੂੰ ਕੋਈ ਪਤਾ ਨਹੀਂ ਸੀਗਾ। ਫਲੇ ਵਿੱਚ ਬੈਠੇ ਬਸੰਤ ਨੂੰ ਉਹਨਾਂ ਬਾਹੋਂ ਆ ਫੜਿਆ। ਫੜਦੇ ਸਾਰ ਉਹ ਸਾਰਾ ਕੰਬ ਗਿਆ। ਧਰਮਸ਼ਾਲਾ ਦੇ ਥੜੇ ਉੱਤੇ ਬੈਠੇ ਲੋਕ ਆਪਣੇ ਦੁਪੱਟੇ ਝਾੜ ਕੇ ਝੱਟ ਹੀ ਖਿਸਕ ਗਏ ਉੱਥੋਂ। ਹਥਿਆਰ ਵੇਖਦੇ ਸਾਰ ਉਹਨਾਂ ਨਕਸਲੀਆਂ ਬਾਰੇ ਕਿਆਸ ਲਾ ਲਿਆ ਸੀਗਾ। ਮਨੋ ਮਨੀ ਬਸੰਤ ਦੀ ਮੁਖਬਰੀ ਤੇ ਮਾਰ ਦੇਣ ਬਾਰੇ ਪਿੰਡ ਵਿੱਚ ਗੱਲ ਉੱਡ ਚੁੱਕੀ ਸੀਗੀ। ਹੁਣ ਜਦੋਂ ਨਕਸਲੀਆਂ ਨੇ ਉਸ ਨੂੰ ਬਾਹੋਂ ਹੀ ਆ ਫੜਿਆ, ਉਹ ਡਰ ਦੇ ਮਾਰੇ ਛਾਈ ਮਾਈ ਹੋ ਗਏ। ਬਸੰਤ ਨੇ ਥਰ-ਥਰ ਕੰਬਦਿਆਂ ਆਖਿਆ ਵੀ ਭਰਾਵੋ, ਮੈਂ ਨਿਰਦੋਸ਼ ਹਾਂ। ਇਸ ਗੱਲ ਦੀ ਤਸੱਲੀ ਤੁਹਾਡਾ ਸਾਥੀ ਦੀਨੇ ਵਾਲੇ ਦਾ ਪ੍ਰੀਤਮ ਸਿਓ ਮੇਰੇ ਨਾਲ ਕਰਕੇ ਗਿਆ। ਤੁਸੀਂ ਨਿਸ਼ੰਗ ਮਰਨ ਵਾਲੇ ਮਲਕੀਤ ਦੇ ਮਾਮੇ ਦੇ ਪੁੱਤ ਘੋਟਾ ਸਿਓ ਤੋਂ ਚੱਲ ਕੇ ਪੁੱਛ ਲਓ। ਅਧਖੜ ਬਸੰਤ ਦੇ ਕੰਨਾਂ ਵਿੱਚ ਸੋਨੇ ਦੇ ਤੁੰਗਲ ਉਹਨੂੰ ਹਾਲੇ ਜਵਾਨ ਦਰਸਾ ਰਹੇ ਸਨ। ਮਲਕੀਤ ਦੇ ਮਾਮੇ ਦਾ ਪੁੱਤ ਜੋਰਾ ਥੋੜਾ ਪੈਰੋਂ ਥਿੜਕ ਗਿਆ। ਉਧਰ ਧਰਮਾ ਬਸੰਤ ਵੱਲ ਦੋ ਕਦਮਾਂ ਹਟ ਕੇ ਦੁਨਾਲ ਸਿੰਨੀ ਖਲੋਤਾ ਸੀਗਾ। ਚਲੋ ਮੈਂ ਤੁਹਾਨੂੰ ਘੋਟਾ ਸਿਉਂ ਕੋਲ ਲੈ ਚੱਲਦਾ, ਜੇ ਉਹ ਕਹਿ ਦੇਵੇ ਵੀ ਮੈਂ ਸੱਚਾ, ਮੇਰਾ ਫੇਰ ਯਕੀਨ ਕਰਿਓ। ਬਸੰਤ ਮੌਤ ਦੇ ਡਰੋਂ ਕਾਹਲੀ ਕਾਹਲੀ ਸਫਾਈਆਂ ਦੇ ਰਿਹਾ ਸੀਗਾ। ਇਹ ਆਪਣੇ ਨਾਲ ਚੁਸਤੀਆਂ ਕਰਦਾ ਹੈ। ਸੰਤੂ ਅਮਲੀ ਤੁੰਗਲਾਂ ਉੱਤੇ ਸਾਰੀਆਂ ਨਜ਼ਰਾਂ ਗੱਡੀ ਖਲੋਤਾ ਸੀਗਾ। ਭਰਾਵੋ, ਮੈਂ ਹਰ ਤਰ੍ਹਾਂ ਨਿਰਦੋਸ਼ ਹਾਂ, ਨਿਸ਼ੰਗ ਮੈਨੂੰ ਗੁਰਦੁਆਰੇ ਚਾੜ੍ਹ ਲਵੋ। ਮੈਂ ਪਿੰਡੋਂ ਭੱਜ ਨਹੀਂ ਚੱਲਿਆ। ਸਾਲ ਦੋ ਸਾਲ ਜਾਂ ਕਦੇ ਵੀ ਮੇਰਾ ਰੀਣ ਭਰ ਕਸੂਰ ਨਿਕਲੇ, ਥਾਂ ਉਡਾ ਦੇਣਾ। ਨਹੱਕਾ ਆਦਮੀ ਗਊ ਬਰਾਬਰ ਹੁੰਦਾ। ਬੰਦੂਕ ਸਿੰਨੀ ਖੜੋਤੇ ਧਰਮੇ ਵੱਲ ਬਸੰਤੇ ਦੇ ਹੱਥ ਬੰਨੇ ਹੋਏ ਸਨ।
ਜੋਰੇ ਨੂੰ ਇੱਕ ਤਰ੍ਹਾਂ ਯਕੀਨ ਆ ਗਿਆ, ਉਸਨੇ ਇਸੇ ਲਈ ਉਹਦੀ ਬਾਂਹ ਛੱਡ ਦਿੱਤੀ। ਉਸਨੇ ਘੋਟੀ ਤੋਂ ਪੁੱਛਣ ਦਾ ਮਨ ਬਣਾ ਲਿਆ ਸੀਗਾ। ਸੰਤੂ ਨੇ ਜਿਉਂ ਹੀ ਜੋਰੇ ਨੂੰ ਢਿੱਲਾ ਪੈਂਦਾ ਵੇਖਿਆ, ਝੱਟ ਹੀ ਧਰਮੇ ਨੂੰ ਕੂਹਣੀ ਮਾਰ ਦਿੱਤੀ ਉਹਨੇ। ਧਰਮਾ ਭੁੱਖੇ ਬਘਿਆੜ ਵਾਂਗ ਰੋਹ ਵਿੱਚ ਆਇਆ ਖਲੋਤਾ ਸੀਗਾ। ਮੁਖਬਰ ਦੇ ਨਾਂ ਤੋਂ ਉਸ ਨੂੰ ਚਿੜ ਸੀਗੀ। ਝੱਟ ਹੀ ਉਸਨੇ ਵਾਰੀ-ਵਾਰੀ ਦੋਵੇਂ ਘੋੜੇ ਵਰਾ ਦਿੱਤੇ। ਧੜਾਂ ਧੜਾਂ ਦੀਆਂ ਭਿਆਨਕ ਆਵਾਜ਼ਾਂ ਨਾਲ ਧਰਮਸ਼ਾਲਾ ਦੀਆਂ ਡਾਟਾਂ ਹੌਲ ਪਈਆਂ। ਬੰਨੇ ਹੱਥਾਂ ਨੂੰ ਚੀਰਦੀਆਂ ਗੋਲੀਆਂ ਸਿੱਧੀਆਂ ਹਿੱਕ ਵਿੱਚ ਜਾ ਧਸੀਆਂ। ਹਾਏ ਮੱਚ ਗਿਆ, ਮਾਰਤਾ ਉਹ ਭਰਾਵੋ। ਬਸੰਤ ਦਾ ਮੂੰਹ ਖੁੱਲ੍ਹਾ ਰਹਿ ਗਿਆ। ਮੈਂ ਗਊ ਮੈਂ ਨਹੱਕਾ, ਉਹ ਬੌੜਿਆ ਰੱਬਾ ਓਏ ਵੇਖਦਾ ਏ। ਰੱਬਾ ਇਹਨਾਂ ਨਾਲ ਵੀ ਐਵੇਂ ਹੋਵੇ। ਬਸੰਤ ਧਰਮਸ਼ਾਲਾ ਦੀ ਕੰਧ ਨਾਲ ਟਕਰਾ ਕੇ ਪਾਸੇ ਪਰਨੇ ਡਿੱਗ ਪਿਆ ਹੁਣ। ਉਹਦੀ ਹਿੱਕ ਵਿੱਚੋਂ ਖੂਨ ਦਾ ਪਰਨਾਲਾ ਫੁੱਟ ਪਿਆ। ਉਹਦੀਆਂ ਅੱਖਾਂ ਵਿੱਚ ਤੜਫਵੀਂ ਕੰਬਣੀ ਪਿੱਛੋਂ ਹਮੇਸ਼ਾ ਲਈ ਬੰਦ ਹੋ ਗਈਆਂ ਫਿਰ। ਧੜਿਆ ਤੂੰ ਇੰਨੀ ਕਾਹਲੀ ਨਹੀਂ ਸੀ ਕਰਨੀ ਓਏ, ਜੋਰੇ ਨੇ ਗੁੱਸੇ ਅਤੇ ਦੁੱਖ ਨਾਲ ਆਖਿਆ ਉਹਨੂੰ। ਮੈਨੂੰ ਵੀ ਸ਼ੱਕ ਪੈਂਦੀ ਸੀ ਵੀ ਇਸ ਨੇ ਮੁਖਬਰੀ ਨਹੀਂ ਕੀਤੀ। ਜਿਹੜਾ ਚਬੜ ਚਬੜ ਗੱਲਾਂ ਮਾਰੇ ਜ਼ਰੂਰ ਝੂਠਾ ਹੁੰਦਾ। ਧਰਮੇ ਨੇ ਖੋਖੇ ਕੱਢ ਕੇ ਬੰਦੂਕ ਦੁਬਾਰਾ ਭਰ ਲਈ। ਨਹੀਂ, ਜੋਰੇ ਨੇ ਅੰਦਰਲੇ ਦਰਦ ਨਾਲ ਸਿਰ ਮਾਰ ਕੇ ਗੱਲ ਵਿਚਾਲੇ ਛੱਡ ਦਿੱਤੀ। ਅਮਲੀ ਬਸੰਤ ਦੇ ਵਗਦੇ ਲਹੂ ਤੋਂ ਬਚਦਾ ਉਹਦੇ ਤੁੰਗਲਾਂ ਉੱਤੇ ਝੁਕ ਗਿਆ ਹੁਣ। ਜੋਰੇ ਨੇ ਕੈਰੀਆਂ ਨਜ਼ਰਾਂ ਨਾਲ ਵੇਖਦਿਆਂ ਉਹਦੇ ਇੱਕ ਲੱਤ ਧਰ ਦਿੱਤੀ। ਭੈਣ ਦਿਆ ਸੁਨਿਆਰੀ ਦਿਆ ਪੁੱਤਾ, ਇਹ ਕੀ ਕਰਦਾ? ਉਹ ਬਾਈ ਨੂੰ ਆਣਾ ਵੀ ਹੁਣ ਇਹਦੇ ਕੰਮ ਕੀ ਹੈ ਇਹ, ਅਮਲੀ ਦਾ ਬੁੱਤਾ ਲਹਿ ਜਾਵੇਗਾ। ਸੰਤੂ ਜੇ ਜੱਕਾਂ ਵਿੱਚ ਲੱਤ ਖਾ ਕੇ ਹੁਣ ਸਿੱਧਾ ਹੋ ਗਿਆ। ਉਹ ਨਹੀਂ ਓਏ, ਜੋਰੇ ਨੇ ਮਾਨਸਿਕ ਪੀੜ ਨਾਲ ਪੁਕਾਰਿਆ, ਅਸੀਂ ਕਮੀਨੇ ਕੰਮ ਨਹੀਂ ਕਰ ਸਕਦੇ। ਉਸ ਨੇ ਛੇਤੀ ਨਿਕਲ ਚੱਲਣ ਲਈ ਇਸ਼ਾਰਾ ਕੀਤਾ। ਅਮਲੀ ਕੰਨ ਲਪੇਟ ਕੇ ਉਹਨਾਂ ਦੇ ਪਿੱਛੇ ਹੋ ਤੁਰਿਆ ਹੁਣ। ਜੋਰੇ ਦਾ ਮਨ ਉਦਾਸੀ ਦੇ ਸਾਗਰ ਵਿੱਚ ਇੰਨਾ ਡੂੰਘਾ ਲਹਿ ਗਿਆ ਕਿ ਉਸਨੇ ਇੱਕ ਵੀ ਨਾਅਰਾ ਨਾ ਮਾਰਿਆ। ਪਹਿਲਾਂ ਉਹ ਹਰ ਐਕਸ਼ਨ ਵਿੱਚ ਜੋਸ਼ ਨਾਲ ਨਾਅਰੇ ਲਾਉਂਦਾ ਸੀਗਾ। ਉਸ ਨੂੰ ਅੱਜ ਇਉਂ ਜਾਪਦਾ ਸੀਗਾ ਜਿਵੇਂ ਕੋਈ ਕੰਨ ਖੰਜੂਰਾ ਉਹਦੀ ਰੂਹ ਨੂੰ ਅੰਦਰੋਂ ਅੰਦਰੀ ਖਾਈ ਜਾ ਰਿਹਾ ਸੀਗਾ। ਪਿੰਡ ਦੀ ਜਿਸ ਗਲੀ ਵਿੱਚੋਂ ਵੀ ਉਹ ਲੰਘਦੇ, ਬਾਹਰ ਲੱਗਦੇ ਤੇ ਝਟਪਟ ਕੁੰਡੇ ਚੜ੍ਹ ਜਾਂਦੇ। ਕੁੰਦਨ ਬਾਣੀਆਂ ਦੁਕਾਨ ਦੇ ਤਖਤਿਆਂ ਪਿੱਛੇ ਖਲੋਤਾ ਰਾਮ ਰਾਮ ਆਖਦਾ ਕੰਬੀ ਜਾ ਰਿਹਾ ਸੀਗਾ। ਉਹ ਅਮਲੀਆ, ਹੁਣ ਤਾਂ ਕੁੱਤੀ ਭੌਂਕਦੀ ਨਹੀਂ ਸੁਣਦੀ। ਧਰਮੇ ਨੇ ਆਪਣੇ ਰੋਹਬ ਦੀ ਫੜ ਮਾਰੀ। ਉਸ ਨੂੰ ਭੋਰਾ ਅਹਿਸਾਸ ਨਹੀਂ ਸੀਗਾ ਵੀ ਮੈਂ ਹੁਣ ਬੰਦਾ ਮਾਰ ਕੇ ਆਇਆ। ਬਾਈ ਸੁੱਚਾ ਸੂਰਮਾ ਵੀ ਜਿੱਧਰ ਦੀ ਲੰਘਦਾ ਸੀਗਾ, ਤਾੜ-ਤਾੜ ਕੁੰਡੇ ਜਿੰਦੇ ਲੱਗਦੇ ਜਾਂਦੇ ਸੀਗੇ। ਸੰਤੂ ਅਮਲੀ ਦਾ ਜੀ ਹਾਲੇ ਵੀ ਮੋਏ ਦੇ ਤੁੰਗਲਾਂ ਵਿੱਚ ਪਿਆ ਸੀਗਾ। ਸੁੱਚਾ ਤਾਂ ਸਾਲਿਓ ਡਾਕੂ ਸੀਗਾ, ਅਸੀਂ ਇਨਕਲਾਬੀ ਹਾਂ। ਜੋਰੇ ਨੇ ਆਪਣਾ ਰੋਸ ਹਾਲੇ ਵੀ ਛੱਡਿਆ ਨਹੀਂ ਸੀਗਾ। ਉਹ ਇਨਕਲਾਬੀਆਂ ਦਾ ਮੈਨੂੰ ਨਹੀਂ ਪਤਾ, ਹਥਿਆਰ ਮਾੜੇ ਨੂੰ ਤਗੜਾ ਬਣਾ ਦਿੰਦਾ ਤੇ ਬਦਲੇ ਲੈਣ ਦੀ ਹੁਣ ਸਾਡੀ ਵਾਰੀ ਆਈ ਹੈ। ਜੋਰੇ ਦੀ ਗੱਲ ਦਾ ਮੋੜ ਦੇ ਕੇ ਧਰਮੇ ਨੇ ਸੰਤੂ ਨੂੰ ਆਖਿਆ ਵੀ ਅਮਲੀਆ, ਆਂਦੇ ਦੁੱਲਾ ਤਕੜਿਆਂ ਨੂੰ ਲੁੱਟ ਕੇ ਮਾੜਿਆਂ ਵਿੱਚ ਵੰਡ ਦਿੰਦਾ ਸੀਗਾ, ਇਹ ਵੀ ਤਾਂ ਇੱਕ ਧਰਮ ਹੀ ਹੋਇਆ। ਉਹ ਐਦੋਂ ਵੱਡਾ ਧਰਮ ਕਿਹੜਾ ਹੋ ਸਕਦਾ ਹੈ ਵੀ ਗਰੀਬਾਂ ਨੂੰ ਤਾਰਨਾ? ਸੰਤੂ ਨੇ ਧੜੇ ਦੀ ਚਾਪਲੂਸੀ ਕਰਦਿਆਂ ਉੱਤਰ ਦਿੱਤਾ। ਜੋਰਾ ਜੇ ਮੁਖਬਰ ਦੇ ਤੁੰਗਲ ਲਾਹ ਲੈਣ ਦਿੰਦਾ, ਆਪਾਂ ਇੱਕ ਕਿਸੇ ਗਰੀਬ ਨੂੰ ਦੇ ਦਿੰਦੇ, ਵਿਚਾਰਾ ਸੀਸਾਂ ਦਿੰਦਾ ਫਿਰਦਾ, ਦੂਜਾ ਅਮਲੀ ਦੇ ਬੇੜੇ ਪਾਰ ਲਾ ਦਿੰਦਾ। ਓਏ ਸੁਨਿਆਰਿਆ, ਤੇਰੀ ਨੀਤ ਨੂੰ ਗੋਲੀ ਮਾਰਨ ਵਾਲੀ ਹੈ। ਜੋਰੇ ਦਾ ਗੁੱਸਾ ਇੱਕ ਵਾਰ ਫੇਰ ਲਹਿਰ ਮਾਰ ਆਇਆ ਹੁਣ। ਤਾਈਏਂ ਸੁਨਿਆਰੇ ਨੇ ਆਪਣੀ ਮਾਂ ਦੇ ਹੱਸ ਵਿੱਚ ਖੋੜ ਪਾ ਦਿੱਤੀ ਸੀ। ਧਰਮ ਸਿਆਂ, ਸਾਲੇ ਦਿਹਾੜੀਦਾਰ ਤੋਂ ਸਰਦਾਰ ਨਹੀਂ ਬਣਿਆ ਜਾਂਦਾ। ਪਿਓ ਦਵਾਈ ਬੂਟੀ ਖਾਣੋਂ ਮਰ ਗਿਆ, ਕੋਲ ਚਾਰ ਪੈਸੇ ਹੋਣ ਫਿਰ ਬੰਦੇ ਨਾਲ ਰੱਬ ਵੀ ਬੌੜ ਪੈਂਦਾ, ਨਹੀਂ ਤਾਂ ਤੁਰਿਆ ਫਿਰ ਠਣ ਠਣ ਗੋਪਾਲ।
ਅਮਲੀ ਦੇ ਠੋਸ ਝਟਕਿਆਂ ਵਿੱਚ ਜੋਰਾ ਅਸਲੋਂ ਤਹਿ ਖਾ ਗਿਆ। ਉਹ ਗੱਲਾਂ ਵਿੱਚ ਇੰਨੇ ਮਸਤ ਤੇ ਬੇਪਰਵਾਹ ਸਨ ਕਿ ਉਹਨਾਂ ਇੱਕ ਵਾਰ ਵੀ ਨਾ ਸੋਚਿਆ ਵੀ ਕਤਲ ਪਿੱਛੋਂ ਪੁਲਿਸ ਉਹਨਾਂ ਦਾ ਪਿੱਛਾ ਕਰੇਗੀ। ਉਹ ਸਧਾਰਨ ਚਾਲ ਖੇਤਾਂ ਵਿੱਚ ਦੀ ਤੁਰੇ ਗਏ। ਰਾਤ ਦਾ ਪਹਿਲਾ ਪਹਿਰ ਬੀਤ ਚੁੱਕਿਆ ਸੀਗਾ। ਕਿੰਨੀ ਵਾਟ ਆਏ ਆ ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ। ਉਹਨਾਂ ਦੀ ਪਿੱਠ ਪਿੱਛੇ ਦੂਰ ਕਿਤੇ ਬੱਦਲ ਲਿਸ਼ਕਿਆ। ਉਸ ਵੇਲੇ ਉਹਨਾਂ ਨੂੰ ਖਤਰਾ ਕੇਵਲ ਸੱਪ ਦਾ ਹੀ ਸੀਗਾ। ਹਨੇਰੀ ਰਾਤ ਵਿੱਚ ਉਹ ਉੱਚੇ ਨੀਵੇਂ ਥਾਂ ਪੈਰ ਧਰਦੇ ਸਨ। ਅਮਲੀ ਨੇ ਉਸਲ ਵੱਟੇ ਲੈਂਦਿਆਂ ਆਖਿਆ ਵੀ ਤੁਸੀਂ ਮੰਨਣਾ ਏ ਹਾਸਾ, ਪਰ ਮੇਰੇ ਵਾਲਾ ਧੰਦਾ ਭੁਗਤਦਾ ਏ। ਧਰਮੇ ਨੂੰ ਉਸ ਦੀ ਲਿਲਕੜੀ ਉੱਤੇ ਹਾਸਾ ਆ ਗਿਆ, ਪਰ ਜੋਰੇ ਨੇ ਗੰਭੀਰ ਹੁੰਦਿਆਂ ਕਿਹਾ ਵੀ ਅਮਲੀਆ, ਆਧੀ ਰਾਤ ਤਾਂ ਔਖਾ ਸੌਖਾ ਕੱਟ ਲੈ, ਕੱਲ੍ਹ ਦੁਪਹਿਰ ਤੱਕ ਰੋਟੀ ਜ਼ਰੂਰ ਮਿਲ ਜੂਗੀ। ਕੱਲ੍ਹ ਨੂੰ ਰੋਟੀਆਂ ਦੀ ਥਾਂ ਤੇ ਫਿਰ ਲੱਕੜਾਂ ਦਾ ਹੀ ਬੰਦੋਬਸਤ ਕਰ ਦਿਓ। ਸੰਤੂ ਨੇ ਆਪਣੇ ਕਾਲਜੇ ਖੱਬੀ ਤਲੀ ਖੋਭ ਲਈ। ਧੜੇ ਨੂੰ ਇੰਨਾ ਹਾਸਾ ਆਇਆ ਕਿ ਉਸ ਪਾਸਿਓਂ ਵੱਖੀਆਂ ਘੁੱਟ ਲਈਆਂ। ਚੱਲ ਤੇਰੇ ਵਾਲਾ ਤਾਂ ਇਨਕਲਾਬ ਹੋ ਜੂ ਨਾ ਫਿਰ। ਜੋਰਾ ਉਹਦੇ ਨਾਲ ਸੰਤਾਂ ਦੀ ਸਮਾਧ ਉੱਤੇ ਪੱਗ ਵਟਾ ਕੇ ਹੁਣ ਦਿਲੋਂ ਪਛਤਾ ਰਿਹਾ ਸੀਗਾ। ਓਏ ਆਪ ਮਰੇ ਤੇ ਜੱਗ ਪਰਲੋ, ਮੇਰੇ ਪਿੱਛੋਂ ਭਾਵੇਂ ਇਨਕਲਾਬ ਆਵੇ ਹੀ ਨਾ, ਮੈਨੂੰ ਕੀ ਹੈ ਫਿਰ। ਬਾਪੂ ਆਂਦਾ ਹੁੰਦਾ ਸੀ। ਧਰਮਾ ਇੱਕ ਪੁਰਾਣੀ ਗੱਲ ਸੁਣਾਉਣ ਲੱਗ ਪਿਆ ਵੀ ਗੰਜੇ ਤੇਲੀ ਨੇ ਦੁਆ ਕਰਨੀ ਵੀ ਯਾ ਅੱਲਾ ਮੇਰਾ ਮੰਗੀ ਜਿਉਂਦਾ ਰਹੇ, ਬਾਕੀ ਭਾਵੇਂ ਸਾਰਾ ਵਕਤ ਰੁੜ ਜਾਵੇ। ਇੱਕ ਅਮਲੀ ਤੇ ਦੂਜਾ ਸੁਨਿਆਰਾ, ਹੋਰ ਕਿਸੇ ਦੀ ਖੈਰ ਕਦੋਂ ਮੰਗਦਾ ਇਹ। ਸੰਤੂ ਬੰਦਿਆ, ਸਾਡੇ ਨਾਲ ਰਹਿਣਾ ਹੈ ਤਾਂ ਘੱਟੋ ਘੱਟ ਅਫੀਮ ਜ਼ਰੂਰ ਛੱਡਣੀ ਪਵੇਗੀ। ਉਹ ਜੋਰਿਆ ਤੂੰ ਤੋੜ ਵਿਛੋੜੇ ਵਾਲੀ ਗੱਲ ਨਾ ਕਰ ਯਾਰ, ਜਿੰਨਾ ਚਿਰ ਸੰਤਾਂ ਦੀ ਆਪਾਂ ਨੂੰ ਥਾਪਨਾ ਹੈ ਆਪਣੀ ਵਾਹ ਵੱਲ ਨਹੀਂ ਕੋਈ ਝਾਕ ਸਕਦਾ, ਨਾ ਕੋਈ ਤੋਟ ਆਵੇ ਸਾਨੂੰ। ਸੰਤੂ ਆਪਦੀਆਂ ਕਮਜ਼ੋਰੀਆਂ ਸਮਾਧ ਦੀ ਆੜ ਵਿੱਚ ਢੱਕ ਲੈਂਦਾ ਸੀਗਾ। ਫੀਮ ਉਹ ਕਿਵੇਂ ਛੱਡ ਦਿੰਦਾ ਜਿਹਦੇ ਖਾਤਰ ਉਸਨੇ ਘਰ ਛੱਡਿਆ ਸੀਗਾ। ਤੁਰਦੇ ਤੁਰਦੇ ਉਹ ਇੱਕ ਟਿਊਬਵੈੱਲ ਉੱਤੇ ਆ ਗਏ। ਕੋਠੜੀ ਦੇ ਬਾਹਰ ਕੋਈ ਰਾਖਾ ਸੁੱਤਾ ਪਿਆ ਸੀਗਾ। ਉਹ ਭਾਈ ਸੌਣ ਵਾਲਿਆ, ਧਰਮੇ ਨੇ ਰਾਖੇ ਨੂੰ ਆਵਾਜ਼ ਮਾਰੀ। ਰਾਖਾ ਜਾਣ ਕੇ ਘਿਸਲ ਮਾਰੀ ਜਾਗਦਾ ਵੀ ਸੁੱਤਾ ਰਿਹਾ। ਦੂਜੀ ਆਵਾਜ਼ ਨਾਲ ਉਹ ਅੱਬੜ ਵਾਹੇ ਬੋਲਿਆ ਹੁਣ। ਪਾਸਾ ਪਰਤਦਿਆਂ ਉਸਨੇ ਚਾਦਰ ਮੂੰਹ ਤੋਂ ਲਾਹੀ ਵੀ ਕਿਹੜੇ ਨੇ? ਅਸੀਂ ਤੇਰੇ ਭਰਾ ਹੀ ਆਂ। ਜੋਰੇ ਨੇ ਨਰਮੀ ਨਾਲ ਗੱਲ ਸਾਂਭ ਲਈ। ਅੱਧੀ ਰਾਤ ਭਰਾ ਬਣਨ ਵਾਲੇ ਖੈਰ ਹੱਥ ਨਹੀਂ ਆਉਂਦੇ। ਰਾਖਾ ਖੱਦਰ ਦੀ ਚਾਦਰ ਲਾਹ ਕੇ ਬਹਿ ਗਿਆ ਹੁਣ। ਉਹ ਬਾਈ ਤੂੰ ਯਕੀਨ ਕਰ, ਤੇਰੇ ਸਕੇ ਭਰਾਵਾਂ ਵਰਗੇ ਆ। ਅਗਲੀ ਰੋਟੀ ਵਾਲੀ ਗੱਲ ਅਮਲੀ ਨੇ ਮੂੰਹ ਵਿੱਚ ਹੀ ਘੁੱਟ ਲਈ ਹੁਣ। ਉਹ ਕਾਇਮ ਕਰਕਾ ਸਰੀਰ ਨੂੰ, ਜੋਰੇ ਨੇ ਰਾਖੇ ਨੂੰ ਵਡਿਆਇਆ, ਅਸੀਂ ਭਰਾ ਵੀ ਆਂ ਤੇ ਸਾਥੀ ਵੀ ਆਂ। ਇਹ ਠੀਕ ਹੈ ਵੀ ਤੈਨੂੰ ਕਵੇਲੇ ਖੇਚਲ ਦੇ ਰਹੇ ਆਂ। ਸਾਡੇ ਵਿੱਚ ਇੱਕ ਅਮਲੀ ਭੁੱਖਾ ਮਰਦਾ ਹੈ, ਰੋਟੀ ਦਾ ਕੋਈ ਔੜ ਬੌੜ ਜ਼ਰੂਰ ਕਰ। ਕੋਈ ਕੰਡਾ ਵੀ ਕਢਵਾਉਣਾ ਹੋਵੇ ਤਾਂ ਉਹ ਵੀ ਦੱਸ। ਧਰਮੇ ਨੇ ਬਦਮਾਸ਼ਾਂ ਵਾਲੀ ਟੌਰ ਵਿੱਚ ਆ ਕੇ ਸ਼ੇਖੀ ਮਾਰ ਦਿੱਤੀ ਉਹਨੂੰ। ਕੰਡਾ ਤੁਸੀਂ ਮੇਰੇ ਵਾਲੀ ਕੱਢ ਦਿਓ, ਰੋਟੀ ਵਾਲੀ ਗੱਲ ਔਖੀ ਆ ਹੁਣ। ਛੜਾ ਆਦਮੀ ਆ, ਭਰਾ ਭਰਜਾਈ ਨੇ ਖੇਤਾਂ ਵਿੱਚ ਦੇਸ ਨਿਕਾਲਾ ਦੇ ਛੱਡਿਆ ਮੈਨੂੰ। ਰਾਖੇ ਨੇ ਆਪਣੀ ਮਜਬੂਰੀ ਕਹਿ ਦਿੱਤੀ ਉਹਨੂੰ। ਹਾਂ ਦੁੱਧ ਪਿਆ ਸਵੇਰ ਦੀ ਚਾਹ ਵਾਸਤੇ, ਉਹ ਕਰਕੇ ਪੀ ਲਓ। ਉਹ ਭਰਾਵਾ ਮੈਂ ਨੀ ਚਾਹ ਨਾਲ ਪਲਦਾ। ਅਮਲੀ ਦੀ ਇੱਕ ਤਰ੍ਹਾਂ ਧਾਹ ਨਿਕਲ ਗਈ। ਜੇ ਭਰਜਾਈ ਤੇਰੀ ਰੋਟੀ ਲੈ ਕੇ ਪੈਲਾਂ ਪਾਉਂਦੀ ਆਵੇ ਫੇਰ ਮੰਨੇ ਮਿੱਤਰਾਂ ਨੂੰ। ਧਰਮਾ ਹਿੱਕ ਠਕੋਰ ਖਲੋਤਾ। ਉਹ ਜਿਵੇਂ ਮੈਨੂੰ ਰੋਟੀ ਮਿਲਦੀ ਆ ਮੈਂ ਹੀ ਜਾਣਦਾ ਭਰਾਵੋ, ਕਟੋਰੇ ਦੇ ਲਾਲਚ ਵਿੱਚ ਮੇਰਾ ਠੂਠਾ ਹੀ ਨਾ ਭੰਨ ਦਿਓ। ਤੁਸੀਂ ਵਿਗਾੜ ਪਾ ਕੇ ਅਗਾਂਹ ਹੋਣਾ ਤੇ ਭੁਗਤਣੀਆਂ ਮੈਨੂੰ ਪੈਣੀਆਂ ਨੇ। ਮੈਨੂੰ ਇਸ ਯਾਰੀ ਤੋਂ ਬਖਸ਼ੋ ਤੇ ਚਾਹ ਪੀ ਕੇ ਡੰਡੀ ਪਾਓ ਹੁਣ। ਉਹ ਬੰਦਾ ਤੂੰ ਭੋਲਾ ਲੱਗਦਾ ਹੈ, ਅਮਲੀ ਮਰ ਜਾਊ ਸ਼ਰਾਪ ਤੈਨੂੰ ਲੱਗੂਗਾ, ਵੇਖ ਲੈ। ਸੰਤੂ ਨੇ ਇੱਕ ਪਲੱਥਾ ਮਾਰਿਆ। ਓਏ ਸਰਾਪ ਮੇਰੇ ਉੱਤੇ ਨਹੀਂ ਡਿੱਗਦਾ ਤੇਰੇ ਬਲਾੜ ਵਾਲੇ ਸੰਤਾਂ ਦਾ, ਉਜਾੜ ਵਿੱਚ ਤਾਂ ਪਿਆ, ਐਦੋਂ ਹੋਰ ਕੀ ਹੋ ਜਾਊਗਾ। ਰਾਖਾ ਮੌਤ ਨੂੰ ਮਾਉ ਵੀ ਨਹੀਂ ਸੀ ਸਮਝਦਾ। ਆ ਲੈ ਦਸਾਂ ਦਾ ਨੋਟ ਰਾਸ਼ਨ ਵਾਸਤੇ, ਜਿਹੋ ਜਿਹੀ ਰੁੱਖੀ ਸੁੱਕੀ ਬਣਦੀ ਐ ਲੁਹਾ ਲਿਆ।
ਅਸੀਂ ਸਾਰੀ ਦਿਹਾੜੀ ਦੇ ਭੁੱਖੇ ਆਂ। ਨੋਟ ਜੋਰੇ ਨੇ ਰਾਖੇ ਦੀ ਤਲੀ ਉੱਤੇ ਰੱਖ ਦਿੱਤਾ। ਬਸ ਹੁਣ ਹੋਰ ਕਚੀਰਾ ਨਾ ਕਰੀਂ। ਚਾਹ ਵਾਲਾ ਰਾਸ਼ਨ ਤੇ ਭਾਂਡੇ ਦੇ ਜਾ, ਤੇਰੇ ਆਉਣ ਤੱਕ ਬਣਾ ਲਵਾਂਗੇ ਅਸੀਂ। ਰਾਖੇ ਨੂੰ ਭਰਾ ਭਰਜਾਈ ਵੱਲੋਂ ਕਦੇ ਖਰਚ ਮਿਲਿਆ ਨਹੀਂ ਸੀਗਾ। ਉਹ ਦਸਾਂ ਦਾ ਨੋਟ ਮੁੱਠ ਵਿੱਚ ਘੁੱਟ ਲਿਆ ਉਹਨੇ। ਮੂੰਹ ਮੀਟ ਕੇ ਉਹ ਭਰਜਾਈ ਦੀਆਂ ਤੱਤੀਆਂ ਠੰਡੀਆਂ ਸਹਿਣ ਲਈ ਆਪਣੀ ਚਮੜੀ ਸਕੋੜਨ ਲੱਗ ਪਿਆ। ਚੰਗਾ ਫਿਰ ਤੁਸੀਂ ਮੇਰੀ ਕੰਡ ਚੜਾਈ ਕਰਵਾਉਣੀ ਐ। ਗੱਲ ਅਧੂਰੀ ਛੱਡ ਕੇ ਉਸ ਦੁੱਧ ਵਾਲੀ ਡੋਲਣੀ ਕਿੱਲਿਓਂ ਲਾਹ ਦਿੱਤੀ। ਬਾਕੀ ਸਾਰਾ ਸਮਾਨ ਦੇ ਕੇ ਉਹ ਪਿੰਡ ਨੂੰ ਸੋਟੀ ਖੜਕਾਉਂਦਾ ਤੁਰ ਗਿਆ ਹੁਣ। ਇਹਨੂੰ ਆਂਹਦੇ ਨੇ ਝੋਟਾ ਚੋਣਾ। ਅਮਲੀ ਨੇ ਕੱਖ ਕਾਨ ਨੂੰ ਸੀਖ ਲਾਉਂਦਿਆਂ ਅੱਗ ਬਾਲੀ। ਉਹ ਝੋਟਾ ਦਸਾਂ ਦੇ ਨੋਟ ਦੀ ਝਾੜ ਨਾਲ ਚੋਇਆ, ਨਹੀਂ ਤਾਂ ਢੋਡਾ ਮਾਰ-ਮਾਰ ਆਉਂਦਾ ਸੀਗਾ। ਧਰਮਾ ਰਾਖੇ ਦੀ ਮੰਜੀ ਉੱਤੇ ਲੱਤਾਂ ਪਸਾਰ ਕੇ ਪੈ ਗਿਆ। ਅਮਲੀ ਅਤੇ ਜੋਰੇ ਨੇ ਚਖਾ ਮੁਖੀ ਕਰਦਿਆਂ ਚਾਹ ਕਰ ਲਈ ਹੁਣ। ਧਰਮਾ ਐਨੇ ਚਿਰ ਵਿੱਚ ਹੀ ਅੱਖ ਲਾ ਕੇ ਹੌਲਾ ਫੁੱਲ ਹੋ ਗਿਆ ਸੀਗਾ। ਉਹ ਤਾਂ ਸ਼ਾਇਦ ਘੰਟਾ ਹੀ ਲਾ ਦੇਵੇ। ਚਾਹ ਦੀ ਘੁੱਟ ਪੀ ਕੇ ਕਾਲਜਾ ਤਾਂ ਧਫੜੀਏ। ਸੰਤੂ ਨੇ ਉਬਲਦੀ ਚਾਹ ਵਾਲੀ ਪਤੀਲੀ ਭੁੰਜੇ ਲਾ ਲਈ ਹੁਣ। ਸੋ ਦੋਸਤੋ, ਇਹ ਸੀ ਸਰਮੇਲ ਦੀ ਜ਼ਿੰਦਗੀ ਦਾ ਭਾਗ ਉਣੰਜਵਾਂ ਤੇ ਭਾਗ ਪੰਜਾਵਾਂ ਲੈ ਕੇ ਤੁਹਾਡੇ ਸਾਹਮਣੇ ਫੇਰ ਪੇਸ਼ ਹੋਵਾਂਗੇ। ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।